ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਗੁਰੂ ਅਮਰਦਾਸ ਸਾਹਿਬ ਜੀ, ਬੀਬੀ ਭਾਨੀ ਜੀ ਤੇ ਗੁਰੂ ਰਾਮਦਾਸ ਜੀ ਦੇ ਸੰਬੰਧ ਵਿੱਚ ਹੈ। ਵੀਡੀਓ ਲੰਮੇਰੀ ਨਾ ਹੋਵੇ, ਗੱਲ ਨੂੰ ਮੈਂ ਨੇੜੇ ਕਰਕੇ ਕਰਦਾ ਚੱਲਾਂ, ਟੂਕ ਮਾਤਰ ਕਰਦਾ ਚੱਲਾਂ। ਕਹਿੰਦੇ ਨੇ ਵੀ ਜਦੋਂ ਬੀਬੀ ਭਾਨੀ ਜੀ ਦੀ ਮੰਗ ਦੇ ਉੱਤੇ ਗੁਰੂ ਅਮਰਦਾਸ ਸਾਹਿਬ ਜੀ ਨੇ ਵਰ ਦਿੱਤਾ ਵੀ ਗੱਦੀ ਤੇਰੀ ਅੰਸ ਬੰਸ ਵਿੱਚ ਰਹੇਗੀ, ਹਾਲਾਂਕਿ ਵਰ ਸਰਾਪ gurmat ਵਿੱਚ ਹੈ ਨਹੀਂ ਹੈ। ਖੈਰ, ਬੀਬੀ ਭਾਨੀ ਜੀ ਨੂੰ ਅਖੇ ਗੁਰੂ ਅਮਰਦਾਸ ਸਾਹਿਬ ਜੀ ਨੇ ਕਿਹਾ ਵੀ ਤੇਰੇ ਘਰ ਵਾਲੇ ਦੀ, ਗੁਰੂ ਰਾਮਦਾਸ ਦੀ ਉਮਰ ਬੜੀ ਘੱਟ ਹੈ। ਤੋ ਬੀਬੀ ਭਾਨੀ ਜੀ ਨੇ ਕਿਹਾ ਵੀ ਤੁਹਾਡੇ ਵੱਸ ਵਿੱਚ ਹੀ ਹੈ ਸਾਰਾ ਕੁਝ। ਅਖੇ ਗੁਰੂ ਅਮਰਦਾਸ ਜੀ ਨੇ ਆਪਣੀ ਉਮਰ ਗੁਰੂ ਰਾਮਦਾਸ ਜੀ ਨੂੰ ਦੇ ਦਿੱਤੀ ਤੇ ਆਪ ਪਰਲੋਕ ਪਿਆਨਾ ਕਰ ਗਏ, ਅਕਾਲ ਚਲਾਣਾ ਕਰ ਗਏ ਤੇ ਗੁਰੂ ਰਾਮਦਾਸ ਜੀ ਦੇ ਹਵਾਲੇ ਗੁਰਗੱਦੀ ਕਰ ਗਏ। ਇਦਾਂ ਕਿਹਾ ਜਾਂਦਾ। ਮੈਂ ਉਸ ਗੱਲ ਨੂੰ ਥੋੜ੍ਹਾ ਜਿਹਾ ਖੋਲ੍ਹਣਾ ਚਾਹੁੰਦਾ। ਇੱਕ ਬੁਲਾਰੇ ਦੇ ਮੁਖੋਂ ਮੈਂ ਇਹ ਗੱਲ ਸੁਣੀ, ਸ਼ਿਖਰ ਦਾ ਬੁਲਾਰਾ ਹੈ, ਗੱਲ ਕਰਦਿਆਂ ਕਰਦਿਆਂ ਉਹਨੇ ਇਹ ਗੱਲ ਕਹੀ ਤੇ ਆਪਣੀ ਗੱਲ ਨੂੰ ਸੱਚ ਮਨਾਉਣ ਵਾਸਤੇ ਉਹਨੇ ਇੱਕ ਦੋ ਐਗਜ਼ਾਮਪਲਾਂ ਵੀ ਦਿੱਤੀਆਂ, ਪ੍ਰੂਫ ਵੀ ਪੇਸ਼ ਕੀਤੇ, ਪਰ ਗੱਲ ਕਰਨ ਤੋਂ ਪਹਿਲਾਂ ਉਹਨੇ ਇੱਕ ਗੱਲ ਹੋਰ ਕਹੀ। ਉਹ ਕਹਿੰਦਾ, ਵੇਖੋ ਜੀ, ਮੈਂ ਗੱਲ ਕਰਨ ਤੇ ਲੱਗਾ, ਪਰ ਵਿਦਵਾਨਾਂ ਨੇ ਇਹ ਗੱਲ ਮੰਨਣੀ ਨਹੀਂ। ਜਦੋਂ ਤੁਸੀਂ ਇਹ ਗੱਲ ਕਹਿੰਦੇ ਆ ਨਾ ਵੀ ਵਿਦਵਾਨਾਂ ਨੇ ਇਹ ਗੱਲ ਮੰਨਣੀ ਨਹੀਂ, it means ਤੁਹਾਡੇ ਅੰਦਰ ਵੀ ਉਹ ਗੱਲ ਦੀ ਉਥਲ-ਪੁਥਲ ਚੱਲ ਰਹੀ ਹੈ। ਤੁਹਾਨੂੰ ਪਤਾ ਹੈ ਵੀ ਇਹ ਗੱਲ ਜਿਹੜੀ ਮੈਂ ਲੋਕਾਂ ਦੇ ਸਾਹਮਣੇ ਕਹਿਣ ਲੱਗਾ, ਝੂਠ ਕਹਿਣ ਲੱਗਾ। ਇਹ ਮੈਨੂੰ ਵੀ ਪਤਾ ਹੈ, ਇਹ ਲੋਕਾਂ ਨੂੰ ਵੀ ਪਤਾ ਹੈ, ਪਰ ਹੁਣ ਮੈਂ ਕਰਾਂ ਕੀ, ਜਿਨ੍ਹਾਂ ਦੇ ਸਾਹਮਣੇ ਬਹਿ ਕੇ ਮੈਂ ਬੋਲ ਰਿਹਾ ਉਹਨਾਂ ਨੂੰ ਖੁਸ਼ ਕਰਨਾ ਹੈ ਤੇ ਖੁਸ਼ ਕਰਨ ਵਾਸਤੇ ਇਹਨਾਂ ਦੀ ਬੋਲੀ ਮੈਨੂੰ ਬੋਲਣੀ ਪੈਣੀ ਹੈ, ਤੇ ਮੈਂ ਤਾਂ ਕਰਕੇ ਕਹਿ ਦੇਣਾ ਜੀ, ਵਿਦਵਾਨਾਂ ਨੇ ਨਹੀਂ ਮੰਨਣਾ ਪਰ ਮੈਂ ਮੰਨਦਾ। ਸੱਜਣਾ, ਮੰਨਦਾ ਤੂੰ ਵੀ ਨਹੀਂ, ਕਿਉਂਕਿ ਮਾਨਸਿਕ ਵਿਗਿਆਨ ਕਹਿੰਦਾ ਹੈ ਵੀ ਜਿਹੜੀ ਗੱਲ ਨੂੰ ਜਿੰਨੀ ਜ਼ੋਰ ਦੇ ਕੇ ਕਿਹਾ ਜਾ ਰਿਹਾ ਹੈ, ਤੁਸੀਂ ਉਹਦੇ ਵਿਰੋਧ ਵਿੱਚ ਖੜ੍ਹੇ ਹੁੰਦੇ ਹੋ। ਤੇਰਾ ਮਨ ਮੰਨਦਾ ਨਹੀਂ, ਪਰ ਤੇਰੀ ਜ਼ੁਬਾਨ ਕਹਿ ਰਹੀ ਹੈ। ਖੈਰ, ਜੋ ਮੈਂ ਕਹਿਣਾ, ਜਦੋਂ ਤੁਸੀਂ ਇਹ ਗੱਲ ਕਹਿੰਦੇ ਆ ਨਾ ਵੀ ਵਿਦਵਾਨਾਂ ਨੇ ਮੰਨਣਾ ਨਹੀਂ, ਪਰ ਮੈਂ ਗੱਲ ਕਹਿਣ ਲੱਗਾ, ਉੱਥੋਂ ਹੀ ਪਤਾ ਲੱਗ ਜਾਂਦਾ ਹੈ ਵੀ ਕੋਈ ਨਾ ਕੋਈ ਵੱਡੀ ਕਹਾਣੀ, ਝੂਠ ਕਹਾਣੀ ਲੋਕਾਂ ਦੇ ਸਾਹਮਣੇ ਪਰੋਸਣਾ ਚਾਹੁੰਦੇ ਹੋ। ਦੂਜੀ ਗੱਲ, ਗੱਲ ਦਾ ਜ਼ਿਕਰ ਕਰਦਿਆਂ ਕਰਦਿਆਂ ਉਸ ਸ਼ਖਸ ਨੇ, ਸੱਜਣ ਨੇ ਇਹ ਗੱਲ ਕਹੀ। ਉਹ ਕਹਿੰਦਾ ਹੈ ਵੀ ਮਹਾਰਾਜਾ ਰਣਜੀਤ ਸਿੰਘ ਜੀ ਇੱਕ ਵਾਰੀ ਨਾ ਬਿਮਾਰ ਹੋ ਗਏ ਤੇ ਸ਼ਾਮ ਸਿੰਘ ਅਟਾਰੀ ਦੇ ਪਿਤਾ ਨੂੰ ਪਤਾ ਲੱਗਾ।
ਸ਼ਾਮ ਸਿੰਘ ਅਟਾਰੀ ਦੇ ਪਿਓ ਨੇ ਅਰਦਾਸ ਕੀਤੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਅਜੇ ਲੋੜ ਹੈ ਤੇ ਹੇ ਅੱਲਾਹ ਤਾਲਾ ਖੁਦਾਵੰਦ ਕਰੀਮ, ਮੇਰੀ ਉਮਰ ਰਣਜੀਤ ਸਿੰਘ ਨੂੰ ਲੱਗ ਜਾਏ, ਮੈਂ ਚਲਾ ਜਾਵਾਂ ਤੇ ਰਣਜੀਤ ਸਿੰਘ ਬਚ ਜਾਏ। ਅਖੇ ਇਦਾਂ ਹੀ ਹੋਇਆ। ਸ਼ਾਮ ਸਿੰਘ ਅਟਾਰੀ ਦੇ ਪਿਤਾ ਜੀ ਅੱਖਾਂ ਬੰਦ ਕਰ ਗਏ, ਚਲਾਣਾ ਕਰ ਗਏ ਤੇ ਮਹਾਰਾਜਾ ਰਣਜੀਤ ਸਿੰਘ ਜੀ ਬਿਮਾਰੀ ਤੋਂ ਉੱਠ ਪਏ। ਇੱਕ ਪ੍ਰਮਾਣ ਉਹਨੇ ਇਹ ਦਿੱਤਾ। ਦੂਜਾ ਪ੍ਰਮਾਣ ਉਹਨੇ ਇਹ ਦਿੱਤਾ ਵੀ ਬਾਬਰ ਨੇ ਉਮਰ ਦਿੱਤੀ ਤੇ ਆਪਣੇ ਪੁੱਤਰ ਹਮਾਯੂ ਨੂੰ ਉਮਰ ਦਿੱਤੀ। ਕਮਾਲ ਦੀ ਗੱਲ ਹੈ, ਜਿਹੜੇ ਬਾਬਰ ਨੂੰ ਗੁਰੂ ਨਾਨਕ ਸਾਹਿਬ ਸਾਹਮਣੇ ਕਹਿੰਦੇ ਨੇ, ਬਾਬਰ ਤੂੰ ਜਾਬਰ ਹੈ, ਇਹ ਲੋਕ ਤੈਨੂੰ ਮਾਈ ਬਾਪ, ਅੰਨ ਦਾਤਾ, ਰਿਜ਼ਕ ਦਾਤਾ ਕੁਛ ਕਹਿੰਦੇ ਹੋਣ, ਪਰ ਮੈਂ ਕਹਿੰਦਾ ਤੂੰ ਜਾਬਰ ਹੈ। ਉਸ ਬਾਬਰ ਨੂੰ ਵੀ ਇੰਨੀ ਤਾਕਤ ਦਾ ਮਾਲਕ ਸਿੱਧ ਕਰ ਦਿੱਤਾ ਵੀ ਉਹ ਵੀ ਉਮਰ ਆਪਣੇ ਪੁੱਤ ਨੂੰ ਦੇ ਸਕਦਾ ਹੈ, ਇਹ ਵੀ ਉਹਦੇ ਕੋਲ ਸਮਰੱਥਾ ਹੈ, ਦੇ ਸਕਦਾ ਹੈ। ਚਲੋ ਹੁਣ ਵਿਚਾਰ ਕਰਨੇ ਇਹਦੇ ਤੇ। ਮੈਂ ਕਈ ਵਾਰ ਵੇਖਿਆ ਹੈ ਵੀ ਮਾਹੌਲ ਇਦਾਂ ਦਾ ਹੁੰਦਾ ਹੈ, ਘਰ ਦੇ ਅੰਦਰ ਕਮਾਉਣ ਵਾਲਾ ਇਕੱਲਾ ਹੁੰਦਾ ਹੈ ਤੇ ਕਦੇ ਕੋਈ ਪਿਓ, ਕੋਈ ਮਾਂ, ਕੋਈ ਭਰਾ ਉਸ ਜਾਣ ਵਾਲੇ ਨੂੰ ਆਪਣੀ 2, 4, 6 ਮਹੀਨੇ ਦੀ ਉਮਰ ਤੇ ਨਹੀਂ ਦਿੰਦਾ। ਜੇ ਵਿਧਾਨ ਹੈ, ਗੁਰੂ ਅਮਰਦਾਸ ਸਾਹਿਬ ਜੀ ਨੇ ਚਲਾਇਆ ਹੈ, ਸ਼ਾਮ ਸਿੰਘ ਅਟਾਰੀ ਦੇ ਸਮੇਂ ਵੀ ਚੱਲਿਆ ਹੈ, ਹਮਾਯੂ ਬਾਬਰ ਦੇ ਸਮੇਂ ਵੀ ਚੱਲਿਆ ਹੈ, ਤੇ ਫਿਰ ਅੱਜ ਕਿਉਂ ਨਹੀਂ ਚੱਲ ਰਿਹਾ? ਕੋਈ ਵੀ ਪਿਓ ਜਾਂ ਪੁੱਤ ਇਹ ਨਹੀਂ ਕਹਿੰਦਾ ਕਿ ਮੇਰੀ 2-4 ਮਹੀਨੇ ਦੀ ਉਮਰ ਇਹਨੂੰ ਦਿੱਤੀ ਜਾਏ, ਅਧੂਰੇ ਕੰਮ ਪੂਰੇ ਕਰ ਲਵੇ। ਚਲੋ ਮੈਂ ਅੱਗੇ ਚੱਲਦਾ, ਇਹ ਤੇ ਗੱਲ ਮੇਰੇ ਮਨ ਵਿੱਚੋਂ ਪੈਦਾ ਹੋਈ, ਮੈਂ ਅੱਗੇ ਗੱਲ ਕਰਨਾ, gurbani ਵਿੱਚੋਂ ਗੱਲ ਕਰਨਾ। ਗੁਰੂ ਅਮਰਦਾਸ ਸਾਹਿਬ ਜੀ ਦੇ ਪੜਪੋਤੇ ਹੋਏ ਨੇ ਬਾਬਾ ਸੁੰਦਰ ਜੀ, ਗੁਰੂ ਅਮਰਦਾਸ ਸਾਹਿਬ ਜੀ ਦੇ ਪੋਤੇ। ਉਹਨਾਂ ਦੇ ਪੁੱਤਰ ਨੇ ਬਾਬਾ ਮੋਹਰੀ ਜੀ, ਬਾਬਾ ਮੋਹਰੀ ਜੀ ਦੇ ਪੁੱਤਰ ਨੇ ਆਨੰਦ ਜੀ, ਆਨੰਦ ਦੇ ਪੁੱਤਰ ਨੇ ਅੱਗੇ ਬਾਬਾ ਸੁੰਦਰ ਜੀ। ਉਹਨਾਂ ਨੇ ਇੱਕ ਬਾਣੀ ਲਿਖੀ, ਉਹਦਾ ਨਾਂ ਹੈ ਰਾਮਕਲੀ ਸੱਦ। ਮੌਤ ਦੇ ਸਮੇਂ ਅਕਸਰ ਉਹ ਬਾਣੀ ਪੜ੍ਹੀ ਜਾਂਦੀ ਹੈ। ਖੈਰ, ਰਾਮਕਲੀ ਸੱਦ ਦੇ ਅੰਦਰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਅਖੀਰਲਾ ਜੀਵਨ ਬਿਰਤਾਂਤ ਬਾਬਾ ਸੁੰਦਰ ਜੀ ਨੇ ਬਿਆਨ ਕੀਤਾ ਵੀ ਗੁਰੂ ਅਮਰਦਾਸ ਸਾਹਿਬ ਜੀ ਜਾਣ ਲੱਗੇ ਕਹਿ ਗਏ ਵੀ ਇਦਾਂ ਇਦਾਂ ਸੰਗਤ ਨੂੰ ਸੱਦਿਓ, ਕੀਰਤਨ ਕਰਿਓ, ਕਥਾ ਕਰਿਓ, ਰੋਇਓ ਨਾ, ਇਦਾਂ ਇਦਾਂ ਦੀਆਂ ਗੱਲਾਂ ਕਹਿ ਗਏ। ਉਸ ਬਾਣੀ ਦੇ ਅੰਦਰ ਇਹ ਸਾਰਾ ਜ਼ਿਕਰ ਆਉਂਦਾ ਹੈ। ਉਹਦੇ ਅੰਦਰੋਂ ਮੈਂ ਦੋ ਪੰਕਤੀਆਂ ਪੜ੍ਹਦਾ, ਜ਼ਿਆਦਾ ਨਹੀਂ ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਹੈ। ਉਹਦੇ ਅੰਦਰ ਲਿਖਿਆ ਵੀ ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਬੜੇ ਸਰਲ ਲਫ਼ਜ਼ ਨੇ, ਮੈਨੂੰ ਲੱਗਦਾ ਅਰਥ ਕਰਨ ਦੀ ਲੋੜ ਨਹੀਂ। ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਮਨ ਵੇਖੋ ਕਰ ਨਿਰਜਾਸ ਜੀਓ। ਨਿਰਜਾਸ ਹੁੰਦਾ ਹੈ ਫੈਸਲਾ, ਫੈਸਲਾ ਕਰਕੇ ਵੇਖਿਓ ਬਹਿ ਕੇ ਸਾਰੇ ਪਰਿਵਾਰ ਜਣੇ। ਧੁਰ ਲਿਖਿਆ ਪਰਵਾਣਾ ਫਿਰੈ ਨਾਹੀ, ਲਿਖਿਆ ਹੋਇਆ ਟਲਦਾ ਨਹੀਂ, ਗੁਰ ਜਾਏ ਹਰ ਪ੍ਰਭ ਪਾਸ ਜੀਓ। ਇਹ ਗੱਲ ਤੇ ਲਿਖੀ, ਪਰ ਇਹ ਗੱਲ ਨਹੀਂ ਲਿਖੀ ਵੀ ਗੁਰੂ ਅਮਰਦਾਸ ਜੀ ਨੇ ਇਹ ਕਿਹਾ ਵੀ ਮੈਂ ਆਪਣੀ ਉਮਰ ਰਾਮਦਾਸ ਨੂੰ ਦੇ ਕੇ ਜਾ ਰਿਹਾ, ਗੁਰੂ ਰਾਮਦਾਸ ਨੂੰ ਦੇ ਕੇ ਜਾ ਰਿਹਾ ਤੇ ਤਾਂ ਕਰਕੇ ਮੈਨੂੰ ਅੱਜ ਜਾਣਾ ਪੈ ਰਿਹਾ। ਇਹ ਗੱਲ ਨਹੀਂ ਉਹਦੇ ਵਿੱਚ ਲਿਖੀ ਬਾਬਾ ਸੁੰਦਰ ਜੀ ਨੇ। ਇਦੋਂ ਅੱਗੇ ਚੱਲਦੇ ਹਾਂ। ਗੁਰੂ ਅਰਜਨ ਸਾਹਿਬ ਸ਼ਹੀਦੀ ਦਿੰਦੇ ਨੇ ਲਾਹੌਰ ਦੇ ਅੰਦਰ। ਅਕਸਰ ਇਤਿਹਾਸ ਦੇ ਲਿਖਾਰੀ ਕਹਿੰਦੇ ਨੇ, ਸਟੇਜ ਦੇ ਬੁਲਾਰੇ ਕਹਿੰਦੇ ਨੇ ਵੀ ਉਹਨਾਂ ਦੇ ਨਾਲ ਪੰਜ ਸਿੱਖ ਸਨ ਤੇ ਪੰਜਾਂ ਸਿੱਖਾਂ ਵਿੱਚੋਂ ਕੋਈ ਸਿੱਖ ਅੱਗੇ ਨਾ ਆਇਆ ਵੀ ਗੁਰੂ ਅਰਜਨ ਸਾਹਿਬ ਤੁਹਾਡੀ ਲੋੜ ਬੜੀ ਏ ਦੁਨੀਆ ਨੂੰ, ਜਗਤ ਨੂੰ, ਸਾਨੂੰ, ਤੇ ਮੈਂ ਉਮਰ ਦੇਣ ਵਾਸਤੇ ਤਿਆਰ ਹਾਂ, ਤੁਸੀਂ ਪ੍ਰਾਣ ਨਾ ਛੱਡਿਓ, ਮੈਂ ਪ੍ਰਾਣ ਛੱਡ ਦੇਣਾ, ਤੁਸੀਂ ਬਚੇ ਰਹੋ। ਇੱਕ ਹੋਰ ਗੱਲ, ਜੇ ਉਹ ਮਾਰਨਾ ਚਾਹੁੰਦੇ ਤੇ ਗੁਰੂ ਅਰਜਨ ਸਾਹਿਬ ਆਪਣੇ ਦਮਾਂ ਦੀ ਡੋਰ ਨੂੰ ਟੁੱਟਣ ਨਾ ਦਿੰਦੇ, ਇਹ ਤਾਂ ਬੜਾ ਵੱਡਾ ਚਮਤਕਾਰ ਹੋ ਜਾਣਾ ਸੀ। ਉਹਨਾਂ ਸਾਰਿਆਂ ਨੇ ਥਰ-ਥਰ ਕੰਬਣਾ ਸੀ ਵੀ ਅਸੀਂ ਮਾਰ ਰਹੇ ਹਾਂ, ਸਾੜ ਰਹੇ ਹਾਂ, ਰੇਤਾ ਪਾ ਰਹੇ ਹਾਂ, ਅੱਗ ਬਾਲ ਰਹੇ ਹਾਂ, ਪਰ ਇਹਦੇ ਪ੍ਰਾਣ ਜਾ ਹੀ ਨਹੀਂ ਰਹੇ। ਇਹਦਾ ਸਰੀਰ ਜਿਉਂ ਦਾ ਤਿਉਂ ਹੀ ਹੈ, ਕੰਚਨ ਵਰਗਾ ਹੀ ਹੈ, ਸਰੀਰ ਤੇ ਕੋਈ ਅਸਰ ਹੀ ਨਹੀਂ। ਕਿੰਨਾ ਵੱਡਾ ਅਸਰ ਹੋਣਾ ਸੀ, ਉਹਨਾਂ ਤੇ ਥਰ-ਥਰ ਕੰਬਣਾ ਸੀ ਡਰਦਿਆਂ ਨੇ, ਪਰ ਇਦਾਂ ਨਹੀਂ ਹੋਇਆ। ਕੋਈ ਸਿੱਖ ਅੱਗੇ ਨਹੀਂ ਆਇਆ ਕਿ ਪਾਤਸ਼ਾਹ ਮੈਂ ਉਮਰ ਦੇਣਾ, ਮੈਂ ਦੇਣਾ, ਮੈਂ ਦੇਣਾ, ਕੋਈ ਸਿੱਖ ਅੱਗੇ ਨਹੀਂ ਆਇਆ। ਪਰ ਸ਼ਾਮ ਸਿੰਘ ਅਟਾਰੀ ਦਾ ਪਿਓ ਅੱਗੇ ਆ ਗਿਆ ਤੇ ਬਾਬਰ ਅੱਗੇ ਆ ਗਿਆ, ਪਰ ਗੁਰੂ ਨੂੰ ਜਦੋਂ ਲੋੜ ਪਈ ਤੇ ਕੋਈ ਅੱਗੇ ਨਹੀਂ ਆਇਆ। ਇਦੋਂ ਅੱਗੇ ਚੱਲਦੇ ਹਾਂ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੀ ਤੇ ਉਮਰ ਵੀ ਬੜੀ ਛੋਟੀ ਸੀ ਨਾ, 7.75 ਸਾਲ ਦੀ ਉਮਰ ਦੇ ਅੰਦਰ ਉਹ ਪਰਲੋਕ ਪਿਆਨਾ ਕਰ ਗਏ, ਜੋਤੀ ਜੋਤ ਸਮਾ ਗਏ। 7.75 ਸਾਲ ਦੀ ਬੱਚਿਆਂ ਵਾਲੀ ਉਮਰ ਸਰੀਰਕ ਤੌਰ ਤੇ ਜੇ ਵੇਖੀਏ। ਔਰ ਕਮਾਲ ਦੀ ਗੱਲ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਆਏ ਵੀ ਬਿਮਾਰੀ ਦੇ ਘੇਰੇ ਵਿੱਚ, ਚੇਚਕ ਦੇ ਘੇਰੇ ਵਿੱਚ ਆਏ। ਉਸ ਬਿਮਾਰੀ ਦਾ ਅਸਰ ਹੋਇਆ, ਬਹੁਤ ਸਾਰੇ ਲੋਕ ਦਿੱਲੀ ਦੇ ਅੰਦਰ ਹੋਰ ਵੀ ਅਕਾਲ ਚਲਾਣਾ ਕਰ ਗਏ, ਪਰ ਉਸੇ ਸਮੇਂ ਦੇ ਦਰਮਿਆਨ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਵੀ ਸਰੀਰ ਛੱਡਣਾ ਪਿਆ। ਕੋਈ ਸਿੱਖ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਕੋਲ ਨਹੀਂ ਸੀ, ਜਾਂ ਉਦੋਂ ਤੱਕ ਸਿੱਖਾਂ ਦੇ ਅੰਦਰ ਇੰਨੀ ਸ਼ਰਧਾ ਵਿਸ਼ਵਾਸ ਨਹੀਂ ਸੀ ਆਇਆ ਵੀ ਸਿੱਖ ਆਉਂਦੇ ਕਹਿੰਦੇ ਗੁਰੂ ਸਾਹਿਬ ਤੁਹਾਡੀ ਲੋੜ ਲੋਕਾਂ ਨੂੰ ਬੜੀ ਏ, ਮੈਂ ਤੁਹਾਡੀ ਜਗ੍ਹਾ ਤੇ ਸਰੀਰ ਛੱਡਣ ਲਈ ਤਿਆਰ ਹਾਂ, ਤੁਸੀਂ ਨਾ ਜਾਇਓ। ਇਹ ਸਿਧਾਂਤ, ਇਹ ਮਾਣ ਮਰਿਆਦਾ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਕੋਲ ਵੀ ਨਾ ਆਈ, ਪਰ ਗੁਰੂ ਅਮਰਦਾਸ ਸਾਹਿਬ ਜੀ ਦੇ ਨਾਲ ਜੋੜ ਦਿੱਤੀ। ਤੇ ਐਗਜ਼ਾਮਪਲ ਕਿਹਦੀ ਦਿੱਤੀ? ਬਾਬਰ ਹਮਾਯੂੰ ਦੀ ਤੇ ਸ਼ਾਮ ਸਿੰਘ ਅਟਾਰੀ ਦੇ ਪਿਓ ਦੀ। ਪਰ ਮੈਂ ਕਹਿੰਦਾ ਵੀ ਸ਼ਾਮ ਸਿੰਘ ਅਟਾਰੀ ਦਾ ਪਿਓ ਮਹਾਰਾਜਾ ਰਣਜੀਤ ਸਿੰਘ ਤੇ ਜੇ ਸ਼ਰਧਾ ਰੱਖ ਸਕਦਾ ਹੈ ਤੇ ਗੁਰੂ ਹਰਕ੍ਰਿਸ਼ਨ ਦੇ ਸਿੱਖਾਂ ਨੇ ਗੁਰੂ ਹਰਕ੍ਰਿਸ਼ਨ ਤੇ ਸ਼ਰਧਾ ਕਿਉਂ ਨਾ ਵਿਖਾਈ? ਇਦੋਂ ਅੱਗੇ ਚੱਲਦੇ ਹਾਂ। ਜਿਸ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਦਿੱਲੀ ਚਾਂਦਨੀ ਚੌਂਕ ਹੁੰਦੀ ਹੈ, ਤਿੰਨ ਸਿੱਖ ਉਹਨਾਂ ਤੋਂ ਪਹਿਲਾਂ ਸ਼ਹੀਦ ਕੀਤੇ ਗਏ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ।
ਹੋਰ ਅਨੇਕਾਂ ਦਿੱਲੀ ਦੇ ਅੰਦਰ ਸਿੱਖ ਨੇ, ਕਿਸੇ ਨੇ ਇਹ ਗੱਲ ਨਹੀਂ ਕਹੀ, ਨਾ ਸਿੱਖਾਂ ਨੇ ਕਹੀ ਵੀ ਪਾਤਸ਼ਾਹ ਅਸੀਂ ਤੇ ਜਾਣਾ ਹੀ ਜਾਣਾ ਹੈ, ਪਰ ਸਾਡੀ ਉਮਰ ਤੁਹਾਨੂੰ ਲੱਗ ਜਾਏ, ਤੁਸੀਂ ਲੈ ਲਓ, ਅਸੀਂ ਜਾਈਏ ਨਾ ਤੇ ਤੁਸੀਂ, ਅਸੀਂ ਜਾਈਏ ਤੇ ਤੁਸੀਂ ਬਚੇ ਰਹੋ, ਲੋਕਾਂ ਨੂੰ ਤੁਹਾਡੀ ਲੋੜ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਛੁਰਾ ਵੱਜਾ, ਜਿਹਨੂੰ ਪਠਾਨਾਂ ਵੱਲੋਂ ਕਿਹਾ ਜਾਂਦਾ ਘਪਲਾਬਾਜੀ, ਉਹਦੇ 'ਚ ਵੀ ਬੜੀ, ਉਹ ਵਿਸ਼ਾ ਇੱਕ ਵੱਖਰਾ ਹੈ। ਖੈਰ, ਗੁਰੂ ਗੋਬਿੰਦ ਸਿੰਘ ਸਿੱਖਾਂ ਦੇ ਵਿਚਕਾਰ ਬੈਠੇ ਬੈਠੇ ਪ੍ਰਾਣ ਛੱਡਦੇ ਨੇ। ਪਹਿਲੇ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਕੀ ਸਿੱਖਾਂ ਦੇ ਅੰਦਰ ਇੰਨੀ ਪਰਪੱਕਤਾ ਨਹੀਂ ਸੀ ਆਈ? ਕਿਸੇ ਨੇ ਨਹੀਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ, ਅਸੀਂ ਆਪਣੀ ਉਮਰ ਦੇਣ ਲਈ ਤਿਆਰ ਹਾਂ, ਤੁਹਾਡੀ ਤੇ ਸਾਨੂੰ ਲੋੜ ਬੜੀ ਹੈ, ਸਿੱਖਾਂ ਨੂੰ ਲੋੜ ਬੜੀ ਹੈ, ਬੜਾ ਕੁਝ ਪੰਜਾਬ ਦੇ ਅੰਦਰ ਵਾਪਰਿਆ ਹੈ, ਤੁਸੀਂ ਉਹ ਸਾਰਾ ਕੁਝ ਭੁਗਤਾਉਣਾ ਹੈ, ਬਦਲਾ ਲੈਣਾ ਹੈ। ਹਾਲਾਂਕਿ ਬਦਲਾ ਲਫ਼ਜ਼ ਚੰਗਾ ਨਹੀਂ, ਪਰ ਉਹਨਾਂ ਦਾ ਸੁਧਾਰ ਕਰਨਾ ਹੈ। ਕਿਸੇ ਸਿੱਖ ਦੇ ਮਨ ਦੇ ਅੰਦਰ ਇਹ ਖਿਆਲ ਨਾ ਆਇਆ। ਸਿੱਖਾਂ ਦੀ ਭੀੜ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਨੂੰ ਅੱਖਾਂ ਬੰਦ ਕਰਨੀਆਂ ਪਈਆਂ। ਤੇ ਅਸੀਂ ਇਹ ਚੁੱਕ ਕੇ ਕਹਾਣੀ ਜੋੜ ਦਿੰਦੇ ਹਾਂ। ਚਲੋ ਜੇ ਇਹ ਕਹਾਣੀ ਹੈ ਤੇ ਕੋਈ ਪ੍ਰਚਾਰਕ, ਕੋਈ ਬਾਬਾ ਅੱਜ ਕੈਮਰੇ ਦੇ ਸਾਹਮਣੇ ਕਰਾਮਾਤ ਕਰਕੇ ਵਿਖਾਵੇ, ਵੇਖੋ ਜੀ ਡਾਕਟਰ ਨੇ ਦਿੱਤਾ ਹੈ ਜਵਾਬ, ਇੰਨੇ ਮਹੀਨੇ ਬਾਅਦ ਜਾਣਾ ਹੈ ਮਰ। ਡਾਕਟਰ ਕਹਿੰਦਾ ਮਹੀਨੇ, 2 ਮਹੀਨੇ ਬਾਅਦ, 6 ਮਹੀਨੇ ਬਾਅਦ ਇਹਨੇ ਮਰ ਜਾਣਾ ਹੈ, ਤੇ ਮੈਂ ਦੇਣ ਲੱਗਾ ਇਹਨੂੰ 10 ਸਾਲ ਦੀ ਉਮਰ, ਇਹ 10 ਸਾਲ ਜਿੰਦਾ ਨਾ ਰਿਹਾ ਤਾਂ ਕਿਉਂ? ਕੋਈ ਅੱਜ ਕਰਕੇ ਵਿਖਾਵੇ। ਐਵੇਂ ਗੁਰੂਆਂ ਦੇ ਨਾਂ ਤੇ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਤੇ ਨਾਲ ਕਹਿਣਾ ਜੀ ਵੇਖੋ ਜੀ ਵਿਦਵਾਨਾਂ ਨੇ ਮੰਨਣਾ ਨਹੀਂ। ਭਲਿਆ, ਮੰਨਦਾ ਤੂੰ ਵੀ ਨਹੀਂ, ਤੇਰਾ ਅੰਦਰ ਵੀ ਨਹੀਂ ਮੰਨ ਰਿਹਾ। ਮਾਨਸਿਕ ਵਿਗਿਆਨ ਕਹਿੰਦਾ ਤੂੰ ਵੀ ਨਹੀਂ ਮੰਨ ਰਿਹਾ। ਤੇਰੀ ਗੱਲ ਤੇ ਲੋਕ ਯਕੀਨ ਕਰ ਲੈਣ, ਤੂੰ ਤਾਂ ਇਹ ਗੱਲ ਕਹਿ ਰਿਹਾ ਹੈ ਕਿ ਵਿਦਵਾਨਾਂ ਨੇ ਨਹੀਂ ਮੰਨਣਾ, ਔਰ ਤੈਨੂੰ ਇਹ ਵੀ ਪਤਾ ਹੈ ਮੈਂ ਵੱਡਾ ਝੂਠ ਬੋਲਣ ਲੱਗਾ, ਤਾਂ ਇਹ ਗੱਲ ਤੂੰ ਕਹਿ ਰਿਹਾ ਹੈ। ਨਾ ਕਰੋ ਮੇਰਾ ਵੀਰ ਇਹੋ ਜਿਹੀਆਂ ਗੱਲਾਂ। ਗੁਰੂ ਅਮਰਦਾਸ ਸਾਹਿਬ ਦੀ ਬੜੀ ਬਾਣੀ ਪਈ ਏ, ਉਹ ਬਾਣੀ ਦਾ ਪ੍ਰਚਾਰ ਕਰ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।